Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦਿਨ ਹੈਗਾ ਜੀ ਵੀਰਵਾਰ ਦਾ, ਅੱਜ ਹੈਗਾ ਨੌਮੀ ਦਾ ਦਿਨ ਤੇ ਆਪਾਂ ਮੱਥਾ ਮਾਰਨਿੰਗ ਜਲਦੀ ਟੇਕ ਆਏ ਸੀਗੇ ਸਾਢੇ ਕੁ ਸੱਤ ਵਜੇ। ਬੱਚੇ ਸਕੂਲ ਤੋਂ ਆ ਗਏ ਸੀਗੇ। ਇੱਥੇ ਅਵਿਜੋਤ ਦਾ ਪਾਰਸਲ ਸੀਗਾ, ਇਹਨੇ ਆਪਣੀ ਮਤਲਬ ਕਿ ਜਮੈਟਰੀ ਬਾਕਸ ਵਗੈਰਾ ਮੰਗਾਈ ਸੀਗੀ। ਕਹਿੰਦਾ ਪਾਪਾ ਮੈਂ ਆਨਲਾਈਨ ਮੰਗਾਉਣੀ ਆ, ਮੈਨੂੰ ਮੰਗਵਾ ਦਿਓ, ਤੇ ਉਹ ਓਪਨ ਕਰ ਰਿਹਾ ਸੀਗਾ। ਤੇ ਹੁਣ ਸਕੂਲ ਤੋਂ ਆਏ ਸੀਗੇ, ਬਸ ਹੁਣ ਜਾਣ ਦੀ ਤਿਆਰੀ ਕਰਨੀ ਆ ਆਪਾਂ ਮੇਲੇ ਨੂੰ। ਹੁਣ ਤੁਸੀਂ ਨੈਕਸਟ ਮਤਲਬ ਕਿ ਜਿਹੜਾ ਹੁਣ ਵਲੌਗ ਦੇਖੋਗੇ, ਉਹ ਗਾਹਾਂ ਸਿਰਫ ਮੇਲੇ ਦਾ ਹੀ ਦੇਖੋਗੇ। ਹੁਣ ਤੁਸੀਂ ਮੇਰੇ ਵਲੌਗ ਦੇ ਨਾਲ ਬਣੇ ਰਹੋ। ਤੇ ਬਾਕੀ ਜੀ ਬਸ ਇੱਥੇ ਇਹ ਕਹਿੰਦੇ ਵੀ ਇਹਨਾਂ ਨੇ ਪਹਿਲਾਂ ਹੀ ਕਹਿ ਲਿਆ ਸੀ, ਪਾਪਾ ਅਸੀਂ ਮੇਲਿਆਂ ਦੇ ਵਿੱਚੋਂ ਕੁਛ ਨਹੀਂ ਲੈਣਾ ਹੈਗਾ, ਸਾਨੂੰ ਅਸੀਂ ਆਪਣੀ ਪਸੰਦ ਦੀਆਂ ਚੀਜ਼ਾਂ ਸਾਨੂੰ ਔਨਲਾਈਨ ਮੰਗਵਾ ਦਿਓ। ਤੇ ਫਿਰ ਇਹਨਾਂ ਨੇ ਇਹ ਮੰਗਵਾ ਲਿਆ ਸੀਗਾ। ਤੇ ਉਸ ਤੋਂ ਬਾਅਦ ਜੀ ਬਸ ਹੁਣ ਇਹ ਓਪਨ ਕਰ ਰਿਹਾ ਸੀਗਾ। ਬਾਕੀ ਤੁਸੀਂ ਪਲੀਜ਼ ਮੇਰੇ ਪਿਛਲਾ ਵੀ ਵਲੌਗ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਸਾਡੇ ਕਿੰਨੇ ਦਿਨ ਮੇਲਾ ਲੱਗਦਾ ਏ। ਪਿਛਲੇ ਵਲੌਗ ਵੀ ਜ਼ਰੂਰ ਦੇਖਿਆ ਕਰੋ। ਜਿਹੜੇ ਹੁਣ ਨੈਕਸਟ ਵਲੌਗ ਹੋਰ ਆਊਗਾ, ਉਹ ਵੀ ਇੱਕ ਮੇਲੇ ਦਾ ਹੀ ਆਊਗਾ, ਹੈ ਨਾ। ਸਾਡੇ ਚਾਰ ਦਿਨ ਮੇਲਾ, ਤਿੰਨ ਚਾਰ ਦਿਨ ਲੱਗਦਾ, ਤੁਸੀਂ ਵਲੌਗ ਦੇਖੋ, ਹੈ ਨਾ। ਤੇ ਇੱਥੇ ਇਹ ਲਿਆਂਦੀ ਸੀਗੀ ਜਮੈਟਰੀ ਬਾਕਸ। ਤੇ ਆਪਾਂ ਬਾਕੀ ਤੁਸੀਂ ਹੁਣ ਇਹ ਵਲੌਗ ਆ ਜਿਹੜਾ ਇੰਜੋਏ ਕਰੋ, ਬਣੇ ਰਹੋ। ਬਸ ਮੈਂ ਵੋਇਸ ਰਿਕਾਰਡਿੰਗ ਨਹੀਂ ਕਰੂੰਗੀ, ਬਸ ਮੈਂ ਇੱਦਾਂ ਹੀ ਮਤਲਬ ਕਿ ਜਿਵੇਂ ਦਾ ਵੀ ਮੇਲੇ ਦੇ ਵਿੱਚ ਸਹਿਜ ਨੇ ਸ਼ੂਟ ਕੀਤਾ, ਥੋੜ੍ਹਾ ਬਹੁਤਾ ਮੈਂ ਕਰ ਲਿਆ ਸੀ ਵਿੱਚ, ਵੈਸੇ ਸਹਿਜ ਨੇ ਕੀਤਾ। ਸਹਿਜ ਨਾ ਵੀ ਪਤਾ ਨਹੀਂ ਕਿਵੇਂ ਕਰ ਲੈਂਦੀ ਆ, ਇਹ ਨਾ ਕੈਮਰਾ ਹਿਲਾਉਂਦੀ ਬਹੁਤ ਹੈ, ਕੋਈ ਚੀਜ਼ ਦਿਖਣ ਨਹੀਂ ਦਿੰਦੀ ਹੈਗੀ, ਘੁਮਾਉਂਦੀ ਬਹੁਤ ਆ, ਪਤਾ ਹੀ ਨਹੀਂ ਲੱਗਦਾ ਵੀ ਇਹ ਵਲੌਗ ਕਿਵੇਂ ਦਾ ਸ਼ੂਟ ਕਰਦੀ ਆ।
ਆਜੋ ਚਾਚੀ। Happy birthday to you. Happy birthday to you.
ਅੱਜ
ਬੜੇ ਮਮਾ ਸ਼ਿਕਾਰ।
ਦੇਖੋ ਜੀ, ਸਾਡਾ ਪਿੰਡ ਦਾ ਦਰਵਾਜ਼ਾ, ਇੱਥੇ ਲੱਗਦੀਆਂ ਹੁੰਦੀਆਂ ਛਟੀਆਂ। ਉਹ ਆਉਂਦੀ ਆ ਸਾਡੀ ਮਾਸੀ, ਇੱਧਰ ਭੈਣ ਹੋਣੀ ਆ, ਬੜੀ ਦੀਦੀ ਦਾ ਘਰ ਆ, ਮੇਰੀ ਬੜੀ ਜਠਾਣੀ ਦਾ। ਅੱਜ ਇਸ ਘਰ में मैं शादी करके आई थी, शादी कर कर आई थी इस घर में मैं। ਇਸ ਕਰਕੇ ਜਦ ਬਰੋਟੇ ਦੀ ਪਛਾਣ ਆ ਇੱਥੇ, ਜਿਹਨੇ ਲੱਭਣਾ ਭਾਈ ਆ ਬਰੋਟਾ ਉਰੇ ਪੱਕਾ ਹੀ ਲੱਗਿਆ ਹੋਇਆ, ਬਹੁਤ ਬੜਾ ਬਰੋਟਾ ਹੈ। ਇਸ ਘਰ में मैं आई थी शादी करके। ਦੀ ਸਤਿ ਸ਼੍ਰੀ ਅਕਾਲ।
ਪੂਜੀ ਬੋਲੋ। ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾ ਦੇ। ਮੈਂ ਕਰ ਲਿਆ। ਸਤਿ ਸ਼੍ਰੀ ਅਕਾਲ।
ਤਾਈ ਜੀ, ਸਤਿ ਸ਼੍ਰੀ ਅਕਾਲ ਬੁਲਾਓ। ਚਾਚੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਉਹ ਦੇਖੋ ਜੀ, ਲੰਗਰ ਚੱਲਦਾ ਪਿਆ ਜੀ, ਪਾਣੀ ਦਾ ਲੰਗਰ ਚੱਲਦਾ ਪਿਆ ਏ ਤੇ ਧੁੱਪ ਬਹੁਤ ਆ, ਹਨਾ ਬੜੇ ਮੰਮਾ?
ਹਾਂ।
ਧੁੱਪ ਬਹੁਤ ਆ ਨਾ?
ਹੂੰ।
ਹੈ ਮਾਸੀ?
ਹਾਂ।
ਆਹ ਜਿਹਦਾ ਮੁੰਡਾ ਮਰਿਆ ਉਹ ਟੇਲਰ ਆ?
ਹੈਂ?
ਆਹ ਉਹ ਟੇਲਰ ਆ ਜਿਹਦਾ ਮੁੰਡਾ ਮਰਿਆ? ਟੇਲਰ ਦੀ ਦੁਕਾਨ ਨਹੀਂ ਹੈਗੀ? ਵਧੀਆ ਟੇਲਰ ਹੈ।
ਇਹ ਤਾਂ ਟੇਲਰ ਊਂ ਆਇਆ ਹੋਇਆ ਇੱਥੇ।
ਤੇ ਅਸੀਂ ਪਹੁੰਚ ਗਏ ਆ ਮੇਲੇ ਵਾਲੀ ਸਾਈਡ।
ਉਹ ਤਾਂ ਆਪਣੇ
ਮੈਂ ਤੇ ਮੇਰੇ ਪੂਜੀ ਮਸਤ ਹੁੰਦੇ ਹੋਏ।
ਟੇਲਰ।
ਓਏ, ਗੰਦਾ ਲੱਗਦਾ ਪਿਆ।
ਥੋੜੇ ਕੁ ਦਿਨ ਹੋਏ ਆ ਹਜੇ।
ਤੇ ਗਾਇਜ਼, ਮੈਂ ਕੀਤੇ ਅੱਜ ਨੇਲ ਐਕਸਟੈਂਸ਼ਨ, ਪੋਲੀਜੈਲ ਨੇਲ ਐਕਸਟੈਂਸ਼ਨ। ਧੁੱਪਾਂ 'ਚ ਦਿਖ ਨਹੀਂ ਰਹੇ ਹੁਣ। ਇੱਕ ਗੱਲ ਦੱਸਾਂ ਗਾਇਜ਼, ਧੁੱਪਾਂ 'ਚ ਮੈਨੂੰ ਵੀ ਸਕਰੀਨ 'ਚ ਕੁਝ ਨਹੀਂ ਦਿਖ ਰਿਹਾ। ਤੇ ਆਹ ਦੇਖੋ ਕੁਛ।
ਉਹਨਾਂ ਨੂੰ ਲੈ ਆਵਾਂ ਹੁਣ।
ਨਹੀਂ ਬਾਬੇ ਅੱਜ ਦੇ ਦਿਨ ਵੀ ਡਾਂਸ ਖੇਡਦੇ ਬੈਠੇ, ਉਹਨਾਂ ਨੇ ਆਪਣੀ ਡਿਊਟੀ ਨਹੀਂ ਛੱਡੀ ਹੈਗੀ ਬਾਬਿਆਂ ਨੇ, ਉਹਨਾਂ ਨੇ ਵੀ ਡਿਊਟੀ ਛੱਡੀ ਹੈ।
ਆ ਦੇਖੋ ਗਾਇਸ, ਕਿੰਨੇ ਸੋਹਣੇ ਕੱਚ ਦੇ ਕੱਪ ਨੇ। ਵਾਓ ਵਾਓ ਵਾਓ। ਇੱਥੇ ਆ ਕੱਚ ਦੇ ਗੁ- ਗੁੱਲਕ ਵੀ ਨੇ, ਪਲੇਟਸ, ਮੱਗ ਵਾਲਾ ਔਰ ਕੱਪ ਕੱਪ ਸੈੱਟ। ਤਿਆਰ ਹੈ ਆਪਣੀ ਟੀਮ ਪੂਰੀ।
ਇੱਕ ਹੋਰ ਗੰਨੇ ਦਾ ਜੂਸ ਵਾਲੇ। ਦੇਖੋ ਗਾਇਸ, ਅਜੇ ਕੈਮਰੇ 'ਚ ਨਾ ਕਲੀਅਰਟੀ ਨਹੀਂ ਆ ਰਹੀ, ਉਹ ਬਹੁਤ ਸੋਹਣਾ ਲੱਗ ਰਿਹਾ। ਹਰਾ ਭਰਾ, ਹਰਾ ਭਰਾ ਨਹੀਂ, ਸੌਰੀ, ਕਲਰਫੁਲ ਕਲਰਫੁਲ ਸਭ ਕੁਝ।
ਸਾਹਮਣੇ ਦੋਨਾਂ ਦੀ ਮੰਮੀ।
ਹਾਂਜੀ ਹਾਂ, ਅੰਦਰੋਂ ਮੱਥਾ ਟਿਕਾ ਕੇ ਹੁਣ ਲੈ ਕੇ ਜਾਂਦੇ ਨੇ।
ਮੈਨੂੰ ਤਾਂ ਐ ਹੁਣ ਪਤਾ ਲੱਗਿਆ ਵੀ ਇਹ ਅੰਦਰ ਵੀ ਲੈ ਕੇ ਜਾਂਦੇ ਨੇ।
ਹਾਂਜੀ।
ਹੁਣ ਦੇਖਿਆ ਅੱਜ ਆਪਾਂ ਨੇ।
ਮੈਂ ਵੀ ਪਹਿਲੀ ਵਾਰ ਹੀ ਦੇਖਿਆ ਏ।
ਨਹੀਂ, ਹੋ ਰਹੀ, ਹੋ ਰਹੀ, ਉਹ ਤਾਂ ਉਧਰ ਚੱਲੋ ਪੂਜੀ, ਉਧਰ ਚੱਲੋ, ਉਧਰ ਉਧਰ ਬਾਦੇ ਸਮਾਨ ਆ। ਆ ਦੇਖੋ ਮਿਨੀ ਵਲੌਗਰ।
ਇਹ ਬਾਹਰ ਜਾਣਾ ਹੈ ਵਲੌਗ।
ਵੀਹ ਰੁਪਏ, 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 ਵੀਹ ਰੁਪਏ। ਉਹ ਦੇਖੋ, ਉਹ ਦੇਖੋ, ਵੀਹ ਤੀਹ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ। ਆ ਦੇਖੋ ਗਾਇਸ, ਸਮਾਨ ਵੀ ਦਿਖਾ।
ਬਦਲ ਲੈ ਜਿਹੜੀਆਂ ਪਹਿਲਾਂ ਲਈਆਂ।
ਮੰਮਾ, ਬਨਾਨਾ ਕਲਿੱਪ ਪਏ ਆ।
ਲਿਆ ਦੇਖੀਏ ਦਾ। ਹਾਂ ਲਿਆ ਪਰ ਇਹਨੂੰ ਉਹ ਦੇਖਾ ਲਾ ਕੇ।
ਆਹ ਦੇਖੋ ਪਏ। ਧਿਆਨ ਨਾਲ।
ਹਾਂ, ਮੈਂ ਲਿਆ।
ਚਲਾ ਕੇ ਦੇਖੂੰਗੀ। ਫੜ ਕੇ ਰੱਖ ਆਹ ਮਾੜਾ ਜਿਹਾ, ਲਾ ਲਾ ਕੇ ਚੈੱਕ ਕਰ ਰਹੀ ਰਹਿ ਫਿਰ ਬਾਅਦ ਚੋਂ ਫਿਰ ਫਾਇਦਾ ਨਹੀਂ ਕੋਈ ਲੈਣ ਦਾ।
ਵੀਰੇ, ਆ ਆ ਕੱਢ ਕੇ ਦਿਖਾਓ। ਸੋਹਣੇ ਆ ਨਾ, ਆ ਵੀ ਸੋਹਣੇ ਨੇ, ਦੇਖੋ। ਮੈਨੂੰ ਤਾਂ ਆ ਜੇ ਲਿਫਾਫੇ ਚ ਪਾ ਦੇਂਗੇ ਇਹਨੂੰ।
ਜਿਹੜਾ ਭਾਈ ਮੈਨੂੰ ਫਾਲਤੂ ਕੋਈ ਬੋਲਿਆ, ਦੇ ਲੋ, ਗੋਲੀ ਚਲਾ ਦੂੰ, ਮੇਰੇ ਕੋਲ ਗੋਲੀ ਆ ਗੋਲੀ।
ਆ ਦੋ ਲਏ ਨੇ ਬਾਬਾ ਜੀ।
ਠਾ ਠਾ ਕਰ ਦੂੰ, ਠਾ ਠਾ। ਦੇਖੀ ਬਾਜ ਇੱਕ ਛੋਟੇ ਹੁੰਦੇ ਨੇ, ਉਹ ਦੇਖਣਾ ਸੀ ਸੱਚ।
ਕਿਹੜੇ
ਇੱਕ ਜਮਾ ਹੀ ਛੋਟੇ ਜਿਹੇ ਬਾਜ ਹੁੰਦੇ ਨੇ, ਬੜੇ ਬੜੇ ਨੇ ਹਨਾ।
ਆ ਫੜ ਕੇ। ਬੜੇ ਨੇ ਤਾਂ, ਚਲੋ ਆ ਦਿੱਤੇ।
ਉਹ ਵਿੱਚ ਪੱਟ ਕੇ ਦੇ ਦੇਣ ਨੂੰ ਹੁੰਦੇ ਨੇ। ਉਹ ਵੀ ਜੋਤ ਕਹਿੰਦਾ ਕਹਿੰਦਾ ਮੰਮਾ ਛੋਟਾ ਬਾਜ ਲੈ ਕੇ ਦਿਓ ਮੈਨੂੰ।
ਆ ਆ ਦੇਖੋ ਭਾਬੀ, ਆ ਛੋਟੇ ਹੀ ਨੇ।
ਬੜੇ ਆ ਬਿੰਦਰ, ਬੜੇ ਆ,
ਨਹੀਂ ਨਹੀਂ, ਆਹ ਵਾਲੇ ਛੋਟੇ ਜਿਹੇ ਨੇ।
ਬੜਾ ਹੈ, ਬੜਾ ਹੈ। ਇਹ ਕਿੰਨਾ ਕੁ ਹੁੰਦਾ ਏ, ਪਿੱਛੇ ਆ ਜਾਂਦਾ ਉਹ ਪਟ ਕੇ ਦੇ।
ਹਾਂ, ਚਲੋ ਫਿਰ।
ਚਲੋ
ਐਨਕਾਂ ਨਹੀਂ ਹੈਗੀਆਂ। ਉਹ ਐਨਕਾਂ ਹੈ ਨਹੀਂ ਸੀ ਤੇਰੇ ਵਾਲੀਆਂ, ਹੈ ਨਹੀਂ, ਪਸੰਦ ਨਹੀਂ ਆਈਆਂ।
ਇਹ ਕਿਸੇ ਦਾ ਗੈਸ ਖੁੱਲਾ ਹੈ ਭਾਈ, ਸਿਲੰਡਰ, ਇਹ ਸਿਲੰਡਰ ਖੁੱਲਾ ਸਮੈ। ਅੱਛਾ ਉਹ ਭਾਈ ਦਾ ਚੱਲਦਾ ਏ ਹਨਾ। ਗੈਸ ਦੀ ਸਮੈਲ ਕਿੰਨੀ ਆਉਂਦੀ ਆ। ਕਿਹਦੇ ਵਾਸਤੇ ਲੈਣਾ ਇਹ?
ਇਹ ਕਾਕੇ ਵਾਸਤੇ ਮੇਰੇ ਨਾਲ ਮੈਡਮ ਪੜਾਉਂਦੀ ਸੀ, ਉਹਦੇ ਮੁੰਡਾ ਹੋਇਆ, ਉਹਨੂੰ ਮਿਲਣ ਜਾਣਾ। ਹਾਂਜੀ, ਕਿੱਥੇ, ਕਿਹੜੇ ਨੇ? ਆ ਡੱਕ ਚ ਆ ਗਿਆ। ਆ ਜਾਓ ਜੱਟਾ। ਕਿੱਥੇ ਕੱਲ ਨੂੰ ਆਪਾਂ ਫੇਰ ਮਿਲਾਂਗੇ। ਸੋਹਣਾ ਆ, ਠੀਕ ਆ ਨਾ।
ਆ ਆ
ਆਜੋ ਭਾਈ, ਜਿਹਨੇ ਜਿਹਨੇ ਮੇਲਾ ਦੇਖਣਾ। ਕੱਲ ਦਾ ਦਿਨ ਹੋਰ ਆ, ਦੋ ਦਿਨ ਮੇਲਾ। ਅੱਜ ਦਾ ਦਿਨ ਹੋ ਗਿਆ, ਕੱਲ ਦਾ ਦਿਨ ਬਸ ਲਾਸਟ ਕੱਲ ਨੂੰ। ਕਿੰਨੇ ਦਾ ਹੈ ਪਿੰਦਰ? ਕਿੰਨੇ ਦਾ ਹੈ?
ਇਹ ਅੱਸੀ। ਚਲੋ ਠੀਕ ਆ ਹਨਾ।
ਚਲੋ ਹਾਂ, ਉਹ ਬੱਚਿਆਂ ਨੂੰ ਹੁਣ ਕੋਲ ਬੁਲਾ ਲਓ।
ਸੋਈਆਂ ਦੇਖ ਲਾ ਭਾਬੀ ਤੈਨੂੰ।
ਹੁਣ ਕੋਲੇ ਰਹੋ ਸਾਡੇ ਗਾਇਸ ਭੈਣੇ।
ਜੱਪੇ ਜੱਪਾ ਬ੍ਰੈਸਲੇਟ ਪਾਉਂਦੇ ਨਹੀਂ। ਨਹੀਂ, ਆ ਲੈ ਦਿੰਨੀ ਜੱਪੇ ਨੂੰ, ਆ ਵੀ ਤਾਂ ਲਾਏ ਲੈਂਦੇ ਆ ਨਿਆਣੇ ਹਨਾ।
ਹਾਂ ਹਾਂ,
ਇਹ ਨਾ ਮਿੱਡੀਆਂ ਕਰ ਕਰਕੇ ਉੱਤੇ ਲਾਣੇ ਆ।
ਹਾਂ, ਭੈਣ ਨੇ ਸੂਈਆਂ ਲੈਤੀਆਂ ਤੀ, ਮੈਂ ਆ ਲੈ ਦਿੰਦੀ।
ਮੰਮਾ ਹੁਣ ਕਿਤੇ ਜਾਣਾ ਨਹੀਂ,
ਮੰਮਾ, ਅਸੀਂ ਟ੍ਰੈਂਪੋਲਿਨ ਤੇ ਬਹੁਤ ਤਰੱਕੀ ਕੀਤੀ ਆ।
ਅਬ ਹਾਕ ਹਾਕ ਮਾਰੀ ਪ੍ਰਭ ਸਹਿਜ, ਤਾਈ ਨੂੰ ਹਾਕ ਮਾਰੀ।
ਜਾਣਾ ਨਹੀਂ ਕਿਤੇ ਹੁਣ। ਕਿਹੜੇ ਭਾਈ?
ਤਾਈ ਤਾਈ ਜੀ।
ਅੱਛਾ, ਤਾਈ ਤਾਂ ਪਿੱਛੇ ਖੜੀ ਆ।
ਅੱਛਾ, ਭਾਬੀ ਆ ਆ ਲਾ
ਪਿਆਰੀਆਂ ਲੱਗਦੀਆਂ ਨਾ,
ਆ ਸੋਹਣੀ ਲੱਗਦੀ।
ਲੱਗ ਜਾਣੀਆਂ ਤੇ ਜੱਪੇ ਦੇ ਕਿੰਨਾ ਸੋਹਣੇ ਲੱਗਦੀਆਂ।
ਹਾਂ ਹਾਂ, ਸੋਹਣੀ ਲੱਗਦੀ ਆ। ਕਿੰਨੇ ਦਾ ਕਿਹਾ ਸੀ ਵੀਰੇ?
ਓਏ ਜਾਣਾ ਨਹੀਂ ਕਿਤੇ, ਉਰੇ ਆ ਜਾਓ,
ਭਾਬੀ ਆ ਲਫਾਫੇ ਚ
ਉਰੇ ਆ ਜਾਓ। ਅਭੀ ਜੋਤ ਉਰੇ ਆ ਜਾਓ ਹੁਣ।
ਮੰਮਾ, ਤੁਸੀਂ ਇਹਨੇ ਟਿੱਕੀ ਖਾਓ, ਮੈਂ ਇੱਕ ਵਾਰ ਗੇੜਾ ਕੱਢ ਕੇ ਆਉਂਦੀ ਹਾਂ, ਜੇ ਕੋਈ ਪਸੰਦ ਆ ਗਿਆ ਮੈਂ ਇੱਕ ਚੀਜ਼ ਲਵਾਂ, ਓਨਲੀ ਵਨ।
ਨਹੀਂ ਨਹੀਂ, ਕੁਛ ਨਹੀਂ, ਨਹੀਂ, ਟਿੱਕੀਆਂ ਖਾ ਲਓ।
ਠੀਕ ਆ, ਠੀਕ ਆ, ਮੈਂ ਜਾ ਕੇ ਆਈ।
ਆਏ ਹਾਏ,
ਖਬਰ ਜਾ ਜਾ ਉਹ ਵੀ ਹੁਣ ਤਾਂ ਆਉਂਦਾ ਨਹੀਂ ਹੈਗਾ।
ਇਧਰ ਇਹਨੇ ਕੀ ਖਾ ਲਿਆ? ਇਹਨੇ ਕੀ ਖਾ ਲਿਆ?
ਕੀ ਖਾਧਾ ਉਹਨੇ? ਬਰਗਰ ਨਹੀਂ ਖਾਧਾ। ਤੇ ਕੱਢ ਲਈ ਦੀ ਆਪਣੇ ਜਿਹੜੇ ਤੈਨੂੰ ਫੜਾਏ ਸੀ। ਇੱਧਰ ਹੋ ਜਾ, ਗਰਮ ਨਾ ਲਵਾ ਦੇ।
ਮੈਂ ਜਾ ਕੇ, ਠੀਕ ਆ, ਮੈਂ ਚੱਲੀ ਆ।
ਸਹਿਜ ਉਰੇ ਆ ਜਾ।
ਮੈਂ ਟਿੱਕੀ ਮੈਂ ਉਰੀ ਖਾ ਲੂੰਗੀ, ਮੈਂ ਘੁੰਮ ਕੇ ਉਰੀ।
ਉਹਦੇ ਤੋਂ ਲੈ ਕੇ ਖਾਓ।
ਠੀਕ ਆ, ਟਿੱਕੀਆਂ ਕਰਾ ਲਈਏ।
ਟਿੱਕੀਆਂ ਕਰਾ ਲੈਂਦੇ ਆ।
ਚਾਰ ਪਲੇਟਾਂ ਕਰ ਦੋ।
ਟਿੱਕੀ ਖਾ ਲਾ ਬੱਚਾ ਪਾਰਟੀ।
ਤੇ ਉਹ ਲੈ ਲਓ ਤੁਸੀਂ, ਤਿੰਨ ਕਰ ਦਿਓ ਟਿੱਕੀ ਦੀਆਂ।
ਤੂੰ ਟਿੱਕੀ ਨਹੀਂ ਖਾਣੀ? ਟਿੱਕੀ ਨਹੀਂ ਖਾਣੀ? ਚਾਟ ਖਾ ਲੂ, ਖਾ ਲਈ।
ਚੱਲ ਕੋਈ ਨਾ, ਆਪਾਂ ਟਿੱਕੀ ਲੈ ਲਿਓ, ਚਾਟ ਲੈ ਲਓ।
ਹਾਂ, ਗੋਲ ਗੱਪੇ ਲੈ ਕੇ ਜਾਣੇ ਆ। ਆ ਜਾਓ।
ਹਾਂਜੀ, ਇੱਥੇ ਮੇਲਾ ਦੇਖ ਕੇ ਆ ਗਏ ਸੀਗੇ ਘਰ। ਪਹਿਲਾਂ ਮੇਲਾ ਦੇਖ ਕੇ ਆ ਕੇ ਬੈਠ ਗਈ ਸੀਗੀ ਮਾਸੀ ਉਹਨਾਂ ਕੋਲ, ਬਿੰਦਰ ਉਹਨਾਂ ਕੋਲ, ਗੱਲਾਂ ਬਾਤਾਂ ਕੀਤੀਆਂ ਹੈ ਨਾ। ਫਿਰ ਉਸ ਤੋਂ ਬਾਅਦ ਫਿਰ ਮੈਂ ਇੱਧਰ ਨੂੰ ਆ ਗਈ ਸੀਗੀ ਘਰ ਨੂੰ, ਅਤੇ ਰਮਨ ਮੇਲੇ ਦੇ ਵਿੱਚੋਂ ਹੀ ਆ ਗਈ ਸੀਗੀ, ਕਿਉਂਕਿ ਉਹਨੇ ਸਬਜ਼ੀ ਬਣਾਉਣੀ ਸੀਗੀ ਤਾਂ ਕਰਕੇ। ਉਹ ਕਹਿੰਦੀ ਦੀਦੀ ਫਿਰ ਮੈਂ ਜਾਂਦੀ ਹਾਂ। ਫਿਰ ਉਹਨੂੰ ਜਾ ਕੇ ਮੇਰਾ ਦਿਓਰ ਲੈ ਆਇਆ ਸੀਗਾ, ਫਿਰ ਉਹ ਮੇਲੇ ਦੇ ਵਿੱਚੋਂ ਹੀ ਆ ਗਈ ਸੀਗੀ। ਅਤੇ ਇੱਥੇ ਮੈਂ ਹੁਣ ਲੱਗ ਗਈ, ਸਹਿਜ ਦੇ ਪਾਪਾ ਆ ਗਏ ਸੀਗੇ ਹੈ ਨਾ, ਰੋਟੀ ਬਣਾਉਣ ਲੱਗ ਗਈ ਸੀ। ਸਹਿਜ ਦੇ ਪਾਪਾ ਨਾਲ ਵੀ ਇੱਕ ਗੇੜਾ ਮੈਂ ਕੱਢਿਆ ਹੀ ਸੀਗੀ ਜਾ ਕੇ। ਸਹਿਜ ਦੇ ਪਾਪਾ ਲੈ ਕੇ ਜਾਂਦੇ ਹੁੰਦੇ ਨੇ ਜ਼ਰੂਰ, ਆ ਕੇ ਕਹਿ ਦਿੰਦੇ ਨੇ ਵੀ ਚੱਲ ਚੱਲੀਏ, ਇੱਕ ਗੇੜਾ ਕੱਢ ਕੇ ਆਉਂਦੇ ਹਾਂ ਹੈ ਨਾ। ਅਤੇ ਉਹ ਆਏ ਸੀਗੇ ਕੰਮ ਤੋਂ। ਫਿਰ ਮੈਂ ਕਿਹਾ, ਮੈਂ ਤਾਂ ਪਹਿਲਾਂ ਮਨਾ ਕਰਦੀ ਸੀ, ਮੈਂ ਕਿਹਾ ਵੀ ਨਹੀਂ, ਮੈਂ ਤਾਂ ਥੱਕੀ ਪਈ ਹਾਂ। ਕਹਿੰਦੇ ਨਹੀਂ, ਸਕੂਟਰੀ 'ਤੇ ਜਾਣਾ, ਵੀ ਚੱਲ ਚੱਲਦੇ ਹਾਂ ਹੈ ਨਾ। ਫਿਰ ਇੱਕ ਗੇੜਾ ਕੱਢ ਆਏ ਸੀਗੇ, ਪਰ ਮੈਂ ਖਾ ਪੀ ਕੇ ਫਿਰ ਕੁਛ ਨਹੀਂ ਸੀ ਆਈ, ਫਿਰ ਮਨ ਨਹੀਂ ਸੀਗਾ ਕੁਛ ਵੀ ਖਾਣ ਦਾ। ਅਤੇ ਬਾਕੀ ਜੀ ਹੁਣ ਬਸ ਰੋਟੀ ਬਣਾਵਾਂਗੇ ਆਪਾਂ, ਅਤੇ ਮੈਂ ਤਾਂ ਰੋਟੀ ਸ਼ਾਇਦ ਹੀ ਖਾਵਾਂ, ਬੱਚੇ ਵੀ ਕਹਿੰਦੇ ਮੰਮਾ ਅਸੀਂ ਸ਼ਾਇਦ ਹੀ ਖਾਈਏ, ਅਤੇ ਬਣਾ ਦੂੰਗੀ ਮੈਂ, ਜੇ ਇੱਕ ਇੱਕ ਅੱਧੀ ਅੱਧੀ ਖਾ ਲੈਣਗੇ ਹੈ ਨਾ। ਇੱਥੇ ਵੀ ਜੋਤ ਕੱਟਣ ਲੱਗਿਆ ਸੀ ਐਪਲ, ਇਹਨੇ ਦੇਖਿਆ ਕੈਮਰਾ ਉਹਨਾਂ ਪਰੇ ਹੋ ਗਿਆ। ਇਹ ਨਾ ਮਿੱਠੂ ਉਹਨਾਂ ਨੂੰ ਪਾਉਣ ਲੱਗਿਆ ਸੀਗਾ ਐਪਲ ਹੈ ਨਾ, ਮਿੱਠੂ ਉਹਨਾਂ ਨੇ ਖਾਣਾ ਸੀਗਾ। ਅਤੇ ਬਾਕੀ ਜੇ ਤੁਹਾਨੂੰ ਮੇਰੇ ਵਲੋਗ ਵਧੀਆ ਲੱਗਦੇ ਨੇ, ਜੇ ਤੁਸੀਂ ਇੰਜੋਏ ਕਰ ਰਹੇ ਹੋ, ਪਲੀਜ਼ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਵਲੋਗ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਅਤੇ ਜੇ ਤੁਹਾਨੂੰ ਵਧੀਆ ਲੱਗਦੇ ਆ, ਪਲੀਜ਼ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੇ ਜਾਣੇ ਵਲੋਗ ਹੈ ਨਾ, ਤਾਂ ਜੋ ਮੇਰਾ ਵਲੋਗ ਅੱਗੇ ਚੱਲ ਸਕੇ ਹੈ ਨਾ, ਹੋਰ ਵੀ ਸਬਸਕ੍ਰਾਈਬਰ ਆਪਣੇ ਨਾਲ ਵਿਊਵਰਸ ਵਧੀਆ ਵਧੀਆ ਜੁੜਨ ਹੈ ਨਾ। ਅਤੇ ਬਾਕੀ ਜੀ ਅੱਜ ਦੇ ਵਲੋਗ ਦਾ ਹੁਣ ਆਪਾਂ ਇੱਥੇ ਹੀ ਕਰਦੇ ਹਾਂ ਐਂਡ, ਅਤੇ ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨੈਕਸਟ ਵਲੋਗ ਨਾਲ, ਮੇਲੇ ਵਾਲੇ ਨਾਲ ਹੀ। ਅਤੇ ਜੇ ਵੈਸੇ ਮੇਰੀ ਤਬੀਅਤ ਖਰਾਬ ਲੱਗਦੀ ਹੈ, ਜੇ ਠੀਕ ਰਹੀ ਤਾਂ ਫਿਰ ਜ਼ਰੂਰ ਜਾਵਾਂਗੇ। ਅਤੇ ਬਾਕੀ ਜੀ ਇਹ ਹੁਣ ਆਪਾਂ ਵਲੋਗ ਦਾ ਇੱਥੇ ਹੀ ਕਰ ਦਿੰਦੇ ਐਂਡ, ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, sweet dreams, bye bye.